ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ ਜੀ ਸਾਰਿਆਂ ਨੂੰ। Welcome to my YouTube channel Organic Gardening ਉੱਨੀ ਅਠਾਰਾਂ ਜੀ। ਔਰ ਅੱਜ ਆਪਾਂ ਗੁਲਾਬ ਦੀ ਕਲਮ ਵੀ ਲਗਾਵਾਂਗੇ ਔਰ ਸੈਕੰਡ ਪੁਆਇੰਟ ਹੈ ਇਹਦੀ ਪ੍ਰੂਨਿੰਗ ਕਰਨੀ ਹੈ ਜੀ। ਬਰਸਾਤਾਂ ਤੋਂ ਪਹਿਲਾਂ ਆਪਾਂ ਗੁਲਾਬ ਦੇ ਬੂਟੇ ਦੀ ਪ੍ਰੂਨਿੰਗ ਕਰਾਂਗੇ। ਬਰਸਾਤ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਲਗਾਵਾਂਗੇ ਜੀ ਗੁਲਾਬ ਦੀ, ਤੇ ਉਹਦੇ ਟੌਪਿਕ ਤੇ ਆਪਾਂ ਗੱਲ ਕਰਾਂਗੇ। ਔਰ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੇ ਐਲੋਵੇਰਾ ਜੈਲ ਦੀ ਵਰਤੋਂ ਕਰ ਲੈਣੀ ਆ ਲਾਸਟ ਤੇ। ਔਰ ਇਹ ਆਪਣੇ ਕੋਲ ਟੂਲਸ ਦੇ ਤੌਰ ਤੇ ਦੋ ਔਜ਼ਾਰ ਨੇ, ਇੱਕ ਹੈਗਾ ਚਾਕੂ ਜੀ, ਇੱਕ ਹੈਗਾ ਪਲਾਸ। ਤਾਂ ਤੁਹਾਡੇ ਕੋਲ ਜਿਹੜੇ ਵੀ ਟੂਲਸ ਹੈ ਤੁਸੀਂ ਵਰਤ ਸਕਦੇ ਹੋ ਉਹਨਾਂ ਨੂੰ, ਤੇ ਆਪਾਂ ਇਹਨਾਂ ਦੀ ਵਰਤੋਂ ਕਰਾਂਗੇ ਜੀ। ਤੇ Friends, ਪ੍ਰੂਨਿੰਗ ਦੀ ਵੈਸੇ ਮੈਂ ਕੰਪਲੀਟ video ਅਪਲੋਡ ਕੀਤੀ ਹੋਈ, ਤੁਸੀਂ ਉਹ ਵੀ ਦੇਖ ਸਕਦੇ ਹੋ। ਇਸ ਲਈ ਇਹਦੇ ਵਿੱਚ ਮੈਂ ਪ੍ਰੂਨਿੰਗ ਦੇ ਜ਼ਿਆਦਾ ਟੌਪਿਕ ਨਹੀਂ ਛੇੜੂੰਗੀ। ਤਾਂ ਜਿਹੜੇ ਐਕਸਟਰਾ ਇਹ ਤੇ ਸਟੈਂਪਾਂ ਆਈਆਂ ਇਹਨੂੰ ਆਪਾਂ ਹਟਾ ਦੇਵਾਂਗੇ ਤੇ ਆਪਾਂ ਇਹ ਤੇ ਹਾਰਡ ਪ੍ਰੂਨਿੰਗ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਹਾਰਡ ਪ੍ਰੂਨਿੰਗ ਤੋਂ ਬਾਅਦ ਜਿਹੜੀਆਂ ਸਟੈਂਪਾਂ ਨੇ, ਪੈਨਸਲ ਜਿੰਨੀ ਸਟੈਂਪ ਦੀ ਲੋੜ ਪੈਂਦੀ ਆ ਆਪਾਂ ਨੂੰ ਆਪਣੀ ਕਟਿੰਗ ਲਗਾਉਣ ਲਈ, ਤਾਂ ਆਪਾਂ ਇਹਨੂੰ ਰੱਖ ਲਵਾਂਗੇ ਜੀ। ਔਰ ਜਿਹੜੀਆਂ ਜ਼ਿਆਦਾ ਪਤਲੀਆਂ ਸਟੈਂਪਾਂ ਹੋਣਗੀਆਂ ਉਹਨਾਂ ਨੂੰ ਨਹੀਂ ਲਗਾ ਸਕਦੇ ਆਪਾਂ ਕਟਿੰਗ ਲਈ। ਅਗਰ ਤੁਸੀਂ ਸੋਚੋ ਇਸ ਤਰ੍ਹਾਂ ਦੀ ਸਟੈਂਪ ਕਟਿੰਗ ਲਈ ਲਗਾਓਗੇ ਤਾਂ ਇਹ ਤੋਂ ਕਟਿੰਗ ਨਹੀਂ ਪੈਦਾ ਹੋਣੀ, ਤਾਂ ਤੁਸੀਂ ਇਹਨੂੰ ਨਾ ਲਗਾਇਓ। ਔਰ ਇਸ ਤਰ੍ਹਾਂ ਆਪਾਂ ਸਾਰੀ ਇਹਦੀ ਪ੍ਰੂਨਿੰਗ ਕਰ ਦਿੰਨੇ ਆ ਔਰ ਮਿਲਦੇ ਆ ਤੁਹਾਨੂੰ ਪ੍ਰੂਨਿੰਗ ਕਰਨ ਤੋਂ ਬਾਅਦ। ਤੇ ਜੈਲ ਜ਼ਰੂਰ ਲਗਾ ਦਾਂਗੇ ਆਪਾਂ। ਘੱਟ ਧੁੱਪ ਵਾਲੀ ਜਗ੍ਹਾ ਤੇ ਮੈਂ ਰੱਖਿਆ ਹੋਇਆ ਫਿਲਹਾਲ ਪਲਾਂਟ, ਤੇ ਧੁੱਪ ਵੀ ਘੱਟ ਟਾਈਮ ਦੀ ਆਉਂਦੀ ਆ। ਤੇ ਆਪਾਂ ਹੁਣ ਕਟਿੰਗਾਂ ਤਿਆਰ ਕਰਦੇ ਆ ਜੀ ਇਹਨਾਂ ਤੋਂ। ਆਪਾਂ ਨੇ ਜੀ ਇਹਦੇ ਵਿੱਚ ਪੰਜਾਹ ਪਰਸੈਂਟ ਮਿੱਟੀ ਦੇ ਵਿੱਚ ਪੰਜਾਹ ਪਰਸੈਂਟ ਗੋਬਰ ਦੀ ਖਾਦ ਤਿਆਰ ਕਰ ਲਈ ਔਰ ਮਿੱਟੀ ਆਪਣੀ ਤਿਆਰ ਆ ਜੀ ਹੁਣ। ਤਾਂ ਇਹਦੇ ਵਿੱਚ ਆਪਾਂ ਦੋਨਾਂ ਨੂੰ ਮਿਕਸ ਕਰਕੇ ਰੱਖ ਲਿਆ। ਔਰ ਇਹਦੇ ਵਿੱਚ ਆ ਦੇਖੋ ਮੈਨੂੰ ਦੋ ਸਟੈਂਪ, ਦੋ ਤੋਂ ਤਿੰਨ, ਹਾਂਜੀ, ਇਹਨਾਂ ਤਿੰਨ ਕਟਿੰਗਾਂ ਲਗਾ ਕੇ ਦੇਖਾਂਗੇ ਤੇ ਆਪਾਂ ਇਹਦੀ ਕਟਿੰਗ ਤਿਆਰ ਕਰ ਲੈਂਦੇ ਆ। ਔਰ ਪਲਾਸ ਤੇ ਆਪਾਂ ਐਲੋਵੇਰਾ ਜੈਲ ਵਰਤੀ ਹੋਈ ਆ। ਕਟਿੰਗ ਦੀ ਲੰਬਾਈ ਤੁਸੀਂ ਸੱਤ ਅੱਠ ਇੰਚ ਰੱਖ ਸਕਦੇ ਹੋ ਜੀ। ਤਾਂ ਆਪਾਂ ਇਹਨੂੰ ਇੱਥੇ ਤੱਕ ਦੀ ਲੰਬਾਈ ਰੱਖਾਂਗੇ ਜੀ, ਸੱਤ ਅੱਠ ਇੰਚ ਤੱਕ ਦੀ ਲੰਬਾਈ ਤੇ ਕਟਿੰਗ ਕਰ ਦਿਓ ਤੁਸੀਂ। ਤੇ ਆ ਜਿਹੜੇ ਸਾਈਡਾਂ ਦੇ ਫਾਲਤੂ ਡੰਡੀਆਂ ਨੇ ਇਹਨਾਂ ਨੂੰ ਕਟਿੰਗ ਕਰ ਦਿਓ। ਤੇ ਧਿਆਨ ਰੱਖਿਓ ਉੱਪਰਲੀ ਸਾਈਡ ਕਿਹੜੀ ਆ, ਆ ਨੀਚੇ ਵਾਲੀ ਸਾਈਡ ਆ ਤੇ ਉੱਪਰਲੀ ਸਾਈਡ ਇਹ ਆ, ਤੇ ਉਸ ਹਿਸਾਬ ਨਾਲ ਆਪਾਂ ਕਟਿੰਗ ਲਗਾਵਾਂਗੇ ਜੀ। ਤੇ ਇਸ ਤਰ੍ਹਾਂ ਮੈਂ ਤਿੰਨੇ ਕਲਮਾਂ ਤਿਆਰ ਕਰ ਲੈਣੀ ਆ ਜੀ।
ਇੱਕ ਕਲਮ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਆਪਾਂ ਦੂਜਿਆਂ ਨੂੰ ਵੀ ਤਿਆਰ ਕਰ ਲਾਂਗੇ। ਤੇ ਧਿਆਨ ਰੱਖਿਓ, ਨੋਟਿਸ ਰੱਖਿਓ ਕਿ ਆ ਉੱਪਰਲੀ ਸਾਈਡ ਆ ਤੇ ਆ ਨੀਚੇ ਵਾਲੀ ਸਾਈਡ ਆ। ਤੇ ਫਰੈਂਡਸ, ਇਹ ਆਪਣੇ ਕੋਲ ਤਿੰਨ ਕਟਿੰਗਾਂ ਤਿਆਰ ਹੋ ਗਈਆਂ। ਤਿੰਨੇ ਕਟਿੰਗਾਂ ਤੇ ਆਪਾਂ ਐਲੋਵੇਰਾ ਜੈਲ ਦੀ ਵਰਤੋਂ ਕਰਾਂਗੇ, ਫਿਰ ਆਪਾਂ ਇਹਨਾਂ ਨੂੰ ਲਗਾਵਾਂਗੇ ਜੀ। ਐਲੋਵੇਰਾ ਜੈਲ ਬਹੁਤ ਜ਼ਰੂਰੀ ਗਾ ਕਟਿੰਗਾਂ ਦੇ ਵਿੱਚ, ਤੇ ਤੁਸੀਂ ਪਹਿਚਾਣ ਵੀ ਰੱਖਣੀ ਆ ਉੱਪਰਲੀ ਸਾਈਡ ਕਿਹੜੀ ਆ ਔਰ ਨੀਚੇ ਵਾਲੀ ਸਾਈਡ ਕਿਹੜੀ ਆ ਇਹਦੀ, ਉਹ ਹਿਸਾਬ ਨਾਲ ਹੀ ਆਪਾਂ ਕਟਿੰਗ ਨੂੰ ਲਗਾਵਾਂਗੇ। ਐਲੋਵੇਰਾ ਜੈਲ ਅਪਲਾਈ ਕਰ ਲਾਂਗੇ ਜਿੱਥੇ ਜਿੱਥੇ ਆਪਾਂ ਨੇ ਕਟਿੰਗ ਕੀਤੀ ਆ। ਇਹਦੇ ਨਾਲ ਨਮੀ ਬਣੀ ਰਹੂਗੀ ਜੈਲ ਦੇ ਵਿੱਚ ਔਰ ਕਲਮ ਤੇ ਕੋਈ ਬੈਡ ਬੈਕਟੀਰੀਆ ਦਾ ਅਸਰ ਨਹੀਂ ਹੋਊਗਾ। ਤੇ ਤੁਸੀਂ ਇੱਕ ਡੇਢ ਇੰਚ ਤੱਕ, ਮਤਲਬ ਇੱਕ ਡੇਢ ਇੰਚ ਤੱਕ ਇਹਨੂੰ ਇੰਨੀ ਕੁ ਡੂੰਘਾਈ ਤੱਕ ਜ਼ਰੂਰ ਲਗਾਓ। ਤੇ ਇਸੇ ਤਰ੍ਹਾਂ ਆਪਾਂ ਦੂਸਰੀਆਂ ਦੋ ਜਿਹੜੀਆਂ ਕਟਿੰਗਾਂ ਹੋਰ ਨੇ ਉਹਨਾਂ ਤੇ ਵੀ ਅਪਲਾਈ ਕਰ ਦਾਂਗੇ ਜੈਲ ਨੂੰ। ਇਹ ਫਰੈਂਡਸ ਮੈਂ ਤਾਂ ਟਰਾਈ ਕਰ ਰਹੀ ਹਾਂ ਕਿਉਂਕਿ ਮੈਂ ਪ੍ਰੂਨਿੰਗ ਕੀਤੀ ਹੈ ਗੁਲਾਬ ਦੀ, ਤਾਂ ਉਹਦੇ ਵਿੱਚੋਂ ਕਲਮਾਂ ਨਿਕਲੀਆਂ ਨੇ। ਦੇਖੋ, ਕਈ ਵਾਰ ਤਾਂ ਕੋਸ਼ਿਸ਼ ਕਰਕੇ ਹੀ ਨਵੇਂ ਰਿਜ਼ਲਟ ਨਿਕਲਦੇ ਨੇ, ਤਾਂ ਕਰਕੇ ਛੋਟੀ ਜਿਹੀ ਕੋਸ਼ਿਸ਼ ਆ। ਕਿਤੇ ਤੁਸੀਂ ਸੋਚੋ ਕਿ ਨਹੀਂ ਬਰਸਾਤ ਦੇ ਦਿਨਾਂ 'ਚ ਨਹੀਂ ਕਟਿੰਗ ਲੱਗਦੀ ਜਾਂ ਇਹ ਇਹ ਤਾਂ ਮੇਰੇ ਕੋਲ ਐਕਸਟਰਾ ਜਿਹੜੇ ਕਲਮਾਂ ਸੀ ਉਹ ਨਿਕਲੀਆਂ ਨੇ, ਤਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਤੇ ਅਗਰ ਤੁਸੀਂ ਕਲਮਾਂ ਲਗਾਉਣਾ ਵੀ ਚਾਹੁੰਦੇ ਹੋ ਤਾਂ ਜਦੋਂ ਦੀਵਾਲੀ ਦਾ ਟਾਈਮ ਹੁੰਦਾ, ਅਕਤੂਬਰ ਨਵੰਬਰ, ਤਾਂ ਤੁਸੀਂ ਉਸ ਟਾਈਮ ਤੋਂ ਬਾਅਦ ਕਲਮਾਂ ਲਗਾ ਸਕਦੇ ਹੋ, ਜਾਂ ਇਹਦਾ ਬੈਸਟ ਟਾਈਮ ਆ ਫਰਵਰੀ ਮਾਰਚ। ਫਰਵਰੀ ਮਾਰਚ ਦੇ ਵਿੱਚ ਵੀ ਤੁਸੀਂ ਕਲਮਾਂ ਲਗਾ ਸਕਦੇ ਹੋ, ਪਰ ਇਹ ਮੈਂ ਬਰਸਾਤ ਦੇ ਸੀਜ਼ਨ ਦੇ ਵਿੱਚ ਲਗਾ ਰਹੀ ਹਾਂ ਜੀ। ਔਰ ਬਰਸਾਤ ਦੇ ਸੀਜ਼ਨ ਵਿੱਚ ਦੇਖੋ ਇਹਨਾਂ ਦਾ ਗੁੱਡ ਲੱਕ ਹੋਇਆ ਤਾਂ ਤੁਹਾਨੂੰ ਮਹੀਨੇ ਬਾਅਦ ਇਹਨਾਂ ਦਾ ਅਪਡੇਟ video ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿੱਟੀ ਨੂੰ ਦਬਾ ਦਾਂਗੇ ਸਾਈਡਾਂ ਤੋਂ ਕਿ ਕਲਮਾਂ ਨਾ ਹਿੱਲਣ। ਔਰ ਇਹ ਚ ਆਪਾਂ ਹਲਕੇ ਹੱਥਾਂ ਨਾਲ ਪਾਣੀ ਦੇ ਦਾਂਗੇ ਜੀ। ਜੜ੍ਹਾਂ ਤੇ ਡਾਇਰੈਕਟ ਪਾਣੀ ਨਹੀਂ ਦੇਣਾ ਕਲਮ ਦੇ ਕੋਲ ਜੀ, ਕਈ ਵਾਰ ਕਲਮ ਹਿੱਲ ਜਾਂਦੀ ਹੈ, ਮਿੱਟੀ ਖਿਸਕ ਜਾਂਦੀ ਆ, ਤਾਂ ਥੋੜਾ ਸਾਈਡਾਂ ਤੇ ਪਾਣੀ ਦਿਆ ਕਰੋ। ਕੋਈ ਵੀ ਪਲਾਂਟ ਤੁਸੀਂ ਲਗਾਉਂਦੇ ਹੋ ਤਾਂ ਕਲਮ ਦੇ ਉੱਪਰ ਵੀ ਪਾਣੀ ਨਾ ਪਾਇਓ, ਕਿਉਂਕਿ ਦੇਖੋ ਆਪਾਂ ਨੇ ਐਲੋਵੇਰਾ ਜੈਲ ਲਗਾਈ ਆ, ਆਪਾਂ ਨੇ ਇਹ ਤੇ ਪਾਣੀ ਨਹੀਂ ਪਾਉਣਾ ਡਾਇਰੈਕਟ। ਤਾਂ ਇਹਨੂੰ ਆਪਾਂ ਛਾਂ ਵਾਲੀ ਜਗ੍ਹਾ ਤੇ ਸਟੋਰ ਕਰਕੇ ਰੱਖ ਦਾਂਗੇ। ਅਗਰ ਤੁਸੀਂ ਚਾਹੁੰਦੇ ਹੋ ਤਾਂ ਇਹਦੇ ਉੱਤੇ ਲਿਫਾਫਾ ਵੀ ਕਵਰ ਕਰਕੇ ਰੱਖ ਸਕਦੇ ਹੋ, ਪਰ ਫਿਲਹਾਲ ਮੈਂ ਇਹਨੂੰ ਇਸ ਤਰ੍ਹਾਂ ਹੀ ਛਾਂ ਵਾਲੀ ਜਗ੍ਹਾ ਤੇ ਰੱਖੂੰਗੀ ਜਿੱਥੇ ਥੋੜੇ ਟਾਈਮ ਦੀ ਧੁੱਪ ਆਉਂਦੀ ਹੋਵੇ, ਡਾਇਰੈਕਟ ਸਨਲਾਈਟ ਨਾ ਆਉਂਦੀ ਹੋਵੇ ਜੀ। ਤਾਂ ਇਸ ਕਰਕੇ ਆਪਾਂ ਇਹਨੂੰ ਸਟੋਰ ਕਰਦੇ ਹਾਂ ਤੇ ਜਿਵੇਂ ਵੀ ਇਹ ਕਲਮਾਂ ਦਾ ਅਪਡੇਟ ਹੋਊਗਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਬਾਕੀ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਅਗਲੀ video 'ਚ। ਔਰ ਲਾਈਕ ਔਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਆਈਡੀਆ ਕਿੱਦਾਂ ਦਾ ਲੱਗਿਆ, ਜਾਂ ਫਿਰ ਅਗਰ ਤੁਹਾਡੇ ਕੋਲ ਕੋਈ ਗੱਲ ਸ਼ੇਅਰ ਕਰਨ ਵਾਲੀ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ video 'ਚ। Thank you for watching.